ਓ ਸੋਰਾ, ਓਏ ਲੱਸੀ ਦਾ ਗਲਾਸ ਹੀ ਫੜਾ ਦੇ ਕੰਜਰ ਦਿਆ। ਭੈਣ ਦੇ ਯਾਰ ਦੇ ਸੰਤਰੇ ਵਾਲੇ ਨਾ ਤੇਜ਼ਾਬ ਹੀ ਤੇਜ਼ਾਬ ਬਣਾ ਤਾ। ਘੱਟ ਪੀਆ ਕਰਾਂਗੇ, ਘੱਟ ਪੀਆ ਕਰਾਂਗੇ, ਹੁਣ ਨਹੀਂ ਇੰਨੀ ਪੀਂਦੇ।
ਲਾਬੇ ਓਏ, ਓ
ਓ ਸੋਰਾ ਓਏ।
ਲਾਬੇ ਓਏ, ਮੇਰੇ ਸਾਲਾ ਮੈਂ ਤਾਂ ਘਰੇ ਜਿੰਦਾ ਜਿੰਦਾ ਲਾ ਗਈ ਵਾਗੇ।
ਹਾਏ ਹਾਏ।
ਹੋ ਸੁਣਦਾ ਨਹੀਂ?
ਹਾਂ ਤਾਇਆ।
ਬਾਪੂ ਕਿੱਥੇ ਤੇਰਾ?
ਉਹ ਦੇਖ ਪਿਆ ਤਾਇਆ ਯਾਰ, ਦੀਨਾ ਦੀਨਾ ਨੇ ਤੈਨੂੰ, ਉਹ ਦੇਖ ਪਿਆ ਸਾਹਮਣੇ ਬਾਪੂ ਜੀ ਉਹ।
ਉਹ ਮੇਰੇ ਸਾਲਾ ਕੱਲੀ ਪਿਆ ਇੱਥੇ ਓਏ,
ਤੇ ਹੋਰ ਕਿਹਦੇ ਨਾਲ ਪਾਵਾਂ, ਤੂੰ ਦੱਸ ਦੇ।
ਦਿਖੇ ਹੀ ਨਹੀਂ ਮੇਰੇ ਸਾਲਿਆਂ ਦਾ ਹੈ।
ਦੇਖੇ ਨੀ ਅੰਨਾ।
ਰਾਤ ਮੇਰੇ ਸਾਲੇ ਦਾ ਕੀ ਹੋ ਗਿਆ ਓਏ?
ਰਾਤ ਤਾਂ ਬਾਲੀ ਬੁਰਾ ਹੋਇਆ ਭੈਣ ਦਾ, ਮੈਂ ਤਾਂ ਮੱਸੇ ਕਾ ਸੋਹਰਾ ਛੱਡ ਕੇ ਗਿਆ ਜਗਤਾਰ, ਪਤਾ ਲੱਗਿਆ ਤੈਨੂੰ?
ਮੈਂ
ਭੈਣ ਘੱਟ ਗੱਲ ਹੈ ਕਰ, ਉਹੀ ਪੀ ਜਾਂਦਾ। ਮੁਫਤੀ ਦੇਖੀ ਨੀ ਤੇ ਭੈਣ ਮੈਂ ਦਾਰੂ ਦਾਰੂ ਕਰਨ ਲੱਗੇ ਨਾ ਚਾਰ ਵਜੇ।
ਮੇਰਾ ਤਾਂ ਮੈਨੂੰ ਕਿਹੜਾ ਹਟ ਕੇ ਗਿਆ ਓਏ?
ਹਾਂ, ਸਾਡੇ ਅਸੀਂ ਛੱਡ ਕੇ ਗਿਆ, ਮੈਂ ਮੈਂ ਪਾ ਗਿਆ ਤੈਨੂੰ ਘਰੇ।
ਤੂੰ ਹਟ ਗਿਆ
ਹਾਂ, ਤੇਰੀ ਬਹੂ ਬਸਾਓ ਕੁਛ ਬੋਲੀ ਮੈਨੂੰ ਹੈਂ? ਕਿਉਂ ਬਈ ਬਹੂ ਬਸਾਓ ਕੁਛ ਬੋਲੀ?
ਹੈਂ? ਕਿਵੇਂ? ਮੇਰੇ ਸਾਲ ਦਾ ਕਹਿੰਦਾ ਮੈਨੂੰ ਤਾਂ ਕਹਿੰਦੇ ਉਹ ਹਟ ਕੇ ਗਿਆ ਉਹਨਾਂ ਦਾ ਮੁੰਡਾ ਆਪਣੇ ਕਿਹਦਾ ਹੈਗਾ ਉਧਰ ਬਾਰਡਰ ਬਾਕਸ ਕਿੰਨੀ ਘਰ ਹੈਗਾ।
ਓਹੋ ਜਗਤਾਰ ਮੱਛੇਗਾ, ਉਹੀ ਛੱਡ ਕੇ ਗਿਆ ਜਵਾਕ।
ਹਾਂ, ਡਿੱਗੇ ਡੁੱਗੇ ਵੀ ਮੇਰੇ ਸਾਲ ਦੇ ਗੱਲ ਹੋਈ
ਡਿੱਗੇ ਆ, ਮੇਰੇ ਤਾਂ ਆਪ ਇੱਧਰਲਾ ਗੋਡਾ ਦੁਖੀ ਜਾਂਦਾ।
ਇੱਧਰ ਹੀ ਮੇਰੇ ਸਾਲ ਆਏ ਤਾਂ ਤੁਰ ਕੇ ਮੇਰੇ ਸਾਲ ਡਿੱਗੇ ਕਿਹੜੇ ਹਿਸਾਬ ਨਾਲ।
ਡਿੱਗੇ ਹੋਵਾਂਗੇ ਕਿਸੇ ਪਾਸੇ, ਇਦੋਂ ਬਾਅਦ ਨਹੀਂ ਇੰਨੀ ਨਹੀਂ ਪੀਂਦੇ ਬਈ।
ਹੂੰ
ਹੈਂ ਉਹ ਛੋਰਾ, ਇਹ ਤਾਂ ਸੋਰ ਦਾ ਨਹੀਂ ਆਖੇ ਲੱਗਦਾ।
ਤੇਜ਼ ਹੈ ਮੇਰੇ ਸਾਲ ਦੀ। ਹੂੰ ਹੂੰ
ਪੰਜ ਦਿਨ ਹੋ ਗਏ ਹੈਂ, ਅੰਦਰ ਹੀ ਫੋਨ ਹੀ ਦੇਖੀ ਜਾਓ, ਅੰਦਰ ਫੋਨ ਹੀ ਦੇਖੀ ਜਾਓ।
ਕਿਵੇਂ
ਹੈਂ, ਅੰਦਰ ਫੋਨ ਹੀ ਦੇਖੀ ਜਾਓ ਸੋਰ ਜਾ। ਹੈਂ ਹਾਂ, ਪੱਟ ਦੀ ਬਈ, ਪੱਟ ਦੀ, ਪੱਟ ਦੀ।
ਪੱਟ ਦੀ ਦੁਨੀਆ ਫੋਨਾਂ ਜਾਨੇ। ਹਾਂ ਹਾਂ,
ਲੈ ਆਪਾਂ ਲੱਸੀ ਪੀ ਲਾ ਤਾ ਲੱਸੀ।
ਵਾਹ ਓਏ, ਆ ਮੇਰੇ ਸਾਲੇ ਦਾ ਸਿਲੰਡਰ ਚੱਲੀ ਜਾਂਦਾ ਜਾਂਦਾ ਤਾਂ ਜਿਵੇਂ ਭੱਠੀ ਨਹੀਂ ਲੱਗੀ ਹੁੰਦੀ।
ਆਹ, ਬਚਾਈ ਦਿੱਤੇ ਓਏ। ਹੋ ਹੋ
ਹਾਂ
ਬੋਲ ਮਾਰਦੀ ਪਾਪਾ ਜੀ, ਕੁਛ ਹੋਰ ਚਾਹੀਦਾ ਹੋਇਆ?
ਨਾ ਨਾ ਕੋਈ ਨਹੀਂ ਪੁੱਤ। ਉਹ ਬਾਹਲਾ ਫੋਨ ਨਾ ਦੇਖਿਆ ਕਰ ਕੰਜਰ ਦਿਆ।
ਹਾਂ
ਓਏ ਨਾ ਦੇਖਿਆ ਕਰ ਬਾਹਲਾ ਫੋਨ, ਪੱਟ ਦੂ
ਹੈ
ਉਹ ਕੋਈ ਨਾ ਪਾਪਾ ਯਾਰ, ਮੈਂ ਬੈਠਾ ਅੰਦਰ, ਨਾਲੇ ਮੈਂ ਪੜਦਾ ਹੈਗਾ, ਮੇਰੇ ਪੇਪਰ ਆ ਗਏ।
ਇਹ। ਉਹ ਨਾਲੇ ਬਾਹਰ ਅੰਦਰ ਨਿਕਲ ਜਾ ਕਰ ਕਿਸੇ ਵੇਲੇ, ਪੰਜ ਦਿਨ ਹੋ ਗਏ ਅੰਦਰ ਬੈਠੇ ਨੂੰ।
ਕੋਈ ਨਾ, ਹੁਣ ਮੇਰੀ ਦੋ ਘੰਟਿਆਂ ਦੀ ਫਿਲਮ ਰਹਿ ਗਈ, ਮੈਨੂੰ ਉਹ ਦੇਖ ਲੈਣ ਦੇ ਇੱਕ ਵਾਰ।
ਉਹ ਕਾਹਨੂੰ ਲੜਦੇ ਹੋ ਮੇਰੇ ਸਾਲੇ ਦਾ, ਘਰੇ ਨਹੀਂ ਲੜਦੇ ਹੁੰਦੇ।
ਕੀ ਫਿਲਮ ਓਏ ਯਾਰ, ਓਏ ਫਿਲਮਾਂ ਦੇਖੀ ਜਾਊ ਸਾਰਾ ਦਿਨ ਅੰਦਰ ਪਿਆ ਯਾਰ, ਫਿਲਮ ਹੀ ਦੇਖੀ ਜਾਊ ਯਾਰ।
ਹੂੰ ਇਹ ਨਹੀਂ, ਇਹ ਮਾੜੀ ਗੱਲ ਹੈਗੀ।
ਹੈਂ ਹੈਂ ਮਾੜੀ ਗੱਲ ਆ ਯਾਰ।
ਹਾਂ
ਮੈਂ ਤਾਂ ਤੈਨੂੰ ਇਹੀ ਗੱਲ ਕਹਿਣਾ, ਉਮਰ ਬਹੁਤ, ਓਏ ਉਮਰ ਬਹੁਤ ਹੋ ਗਈ ਜਵਾਕ ਦੀ, ਤੇ ਕੋਈ ਵਿਆਹ ਵਰਦਾ ਆਪਾਂ ਕਰ ਦਿੰਨੇ ਨਾਲੇ।
ਹੈਂ ਹਾਂ
ਹੈਂ ਉਹ ਨਾਲੇ ਇਹਦਾ ਕੋਈ ਹੱਥ ਹੁੱਥ ਪੀਲੇ ਕਰ ਦਈਏ, ਜਮੀ ਸੁਸਤ ਹੋਇਆ ਬੈਠਾ, ਨਾ ਕੋਈ ਖਾਣ ਦੀ ਨਾ ਪੀਣ ਦੀ।
ਹੂੰ ਹਾਂ ਹਾਂ
ਕੱਲ ਰੋਟੀ ਨਹੀਂ ਖਾਧੀ, ਦੋ ਦਿਨ ਹੋ ਗਏ। ਓਏ ਅੰਦਰ ਹੀ ਪਤਾ ਨਹੀਂ ਕਿਉਂ ਬੜਿਆ ਬੈਠਾ ਰਹਿੰਦਾ।
ਹਾਂ, ਇਹ ਮੇਰੇ ਸਾਲਾ ਗਲਤ ਕੰਮ ਅੱਜ ਨਾ ਪੈ ਗਿਆ ਹੋਵੇ, ਲਟਕੀ ਲੁਟਕੀ ਵਾਲਾ ਚੱਕਰ ਨਾ ਹੋਵੇ ਕੋਈ।
ਹਾਂ, ਇੱਕ ਲੜਕੀ ਵਾਲਾ ਤਾਂ ਕੀ ਪਤਾ ਯਾਰ। ਹੁਣ ਮੇਰੀ ਗੱਲ ਸੁਣ, ਫੋਸੋ ਫੋਸੋ ਆ, ਪਤਾ ਨਹੀਂ ਕੀ ਕਹਿੰਦਾ ਸੀ ਮੈਨੂੰ ਕੱਲ।
ਹਾਂ, ਕੌਣ?
ਫੋਸੋ ਫੋਸੋ ਸੁਣਦਾ, ਫੋਸੋ ਫੋਸੋ ਆ ਕੋਈ ਬਾਬਾ।
ਫੁੱਸ? ਇਹ ਕਰਨੀ ਵਾਲਾ ਬਾਬਾ ਹੋਊ ਕੋਈ ਮੇਰੇ ਸਾਲਿਆਂ ਦਾ।
ਹਾਂ, ਕੋਈ ਕਰਨੀ ਵਾਲਾ ਬਾਬਾ ਹੋਊਗਾ, ਬੱਸ 'ਚ ਕਰ ਰੱਖਿਆ ਸੁਰ।
ਹੈਂ ਜਮਾਂ ਤੇਰੀ ਤਾਈ ਵੀ ਉਹਦੇ ਕੋਲੇ ਜਾਂਦੀ?
ਹਾਂ
ਤੇਰੀ ਤਾਈ ਨਹੀਂ, ਉਹ ਛੋਰ ਦੀ ਤਾਈ, ਉਹ ਵੀ ਉਹਦੇ ਕੋਲ ਜਾਂਦੀ ਹੈ।
ਹਾਂ, ਸੋਰ ਦੀ ਤਾਈ, ਤਾਂ ਹੀ ਤੂੰ ਉਹਦੇ ਬੱਸ 'ਚ ਆ, ਤਾਂ ਹੀ ਤੂੰ ਉਹਦੇ ਬੱਸ 'ਚ ਆ, ਬੱਸ 'ਚ ਹੈਂ।
ਆ ਜਾ ਬੱਸ ਇਹਦਾ ਫਿਰ ਹੁਣ ਤੂੰ ਵੀ ਛੇ ਫੁੱਟ ਦਾ ਸੀ, ਤਿੰਨ ਫੁੱਟ ਦਾ ਰਹਿ ਗਿਆ ਸੀ।
ਹਾਂ ਹੈ ਕੀ ਹੂੰ।
ਹੈਂ ਮੇਰੇ ਸਾਲਿਆਂ ਦਾ ਰਾਤ ਤਾਂ ਬੜੀ ਤੇਜ਼ ਹੈ ਨਾ ਮੋਟਾ ਅੰਤਰਾ।
ਭਰਾਵਾ ਹੁਣ ਤਾਂ ਆਪਾਂ ਬੱਤ ਨਾ ਪੀਆ ਕਰਾਂਗੇ ਯਾਰ, ਬੱਤ ਨਾ ਪੀਆ ਕਰਾਂਗੇ।
ਹੈਂ
ਹੈਂ, ਬੱਤ ਨਾ ਪੀਆ ਕਰਾਂਗੇ, ਇੰਨੀ ਨਹੀਂ ਲੋਟ ਆਉਂਦੀ ਆਪਣੇ ਤੋਂ। ਭੈਣ ਸਰੀਰ ਤਾਂ ਖਾਦੇ ਪਏ ਦਾਰੂ ਨੇ।
ਹੋਰ ਮੇਰੇ ਸਾਲਾ ਦਾ ਹਰਿਆਣੇ ਵਾਲੀ ਤੇਜ਼ ਆਊ ਮੇਰੇ ਸਾਲੇ ਦੀ ਹਨਾ।
ਹਾਂ,
ਤੇਜ਼ ਆ ਰਹਿਣੀ ਵਾਲੀ।
ਹਰਿਆਣੇ ਮੈਂ ਵਿਆਹ ਹੈ, ਹਰਿਆਣੇ ਦੀ ਤੇਜ਼, ਹਰਿਆਣੇ ਦੀ ਤੇਜ਼ ਕਹੀ ਜਾਂਦਾ।
ਉਹਦਾ ਵਿਚਾਰੀ ਭਗਤਾਂ ਮਾਰੀ, ਉਹਦਾ ਸਵਰਗਾਂ ਨੂੰ ਪਿਆਰੀ ਹੋ ਗਈ, ਉਹਨੂੰ ਥੋੜੀ ਕਹੂੰਗਾ। ਮੈਂ ਤਾਂ ਮੋਟਾ ਸੰਤਰਾ ਦੀ ਗੱਲ ਕਰਦਾ ਸੀ।
ਹਾਂ, ਦਾਰੂ ਤੇਜ਼ ਆ ਹਰਿਆਣੇ ਦੀ, ਦਾਰੂ ਤੇਜ਼।
ਹੈਂ, ਬਾਹਲੀ ਤੇਜ਼ ਆ ਮੇਰੇ ਸਾਲੇ ਦੀ। ਹੈਂ, ਮੇਰੀ ਗੱਲ ਸੁਣ,
ਹੂੰ
ਮੂੰਹ ਕਾਲਾ ਕਰਾ ਦੂ ਸ਼ੋਰ ਜਾ, ਹੱਥ ਪੀਲੇ ਕਰ ਦੇ ਇਹਦੇ। ਮੇਰਾ ਮੇਰੇ ਕੋਲ ਹੱਥ, ਮੈਂ ਕਰਦਾ ਗੱਲ
ਓਏ ਨਿੰਮੇ, ਨਿੰਮੇ ਪੁੱਤ ਓਏ, ਓ ਪੁੱਤ ਆਇਆ, ਕੁਰਸੀ ਖਿੱਚੋ ਰੇ।
ਹੱਦ ਨੂੰ। ਆਇਆ ਪੁੱਤ ਓਏ, ਆਇਆ
ਤੇਰੇ ਤਾਏ ਦੀ ਗੱਲ ਸੁਣ ਮਾੜੀ ਜਿਹੀ, ਇੱਧਰਲੇ ਪਾਸੇ, ਇੱਧਰਲੇ ਪਾਸੇ।
ਆਇਆ ਪੁੱਤ।
ਚੱਲ ਇੱਧਰ ਆ ਜਾਂਦੇ ਆ।
ਹਾਂ, ਬਹਿ ਜਾ, ਬਹਿ ਜਾ ਕੋਈ।
ਹਾਂ ਤਾਊ,
ਕਿਹੜੇ ਬਾਬੇ ਕੋਲੇ ਜਾਂਦਾ ਉਹਨਾਂ ਛੋਰਾ ਓਏ? How ਸੁਣਦਾ ਨਹੀਂ?
ਹਾਂ ਤਾਊ, ਸੁਣੀ ਜਾਂਦਾ, ਦੱਸ ਤੂੰ ਲਵਾ ਲਾ ਮਸ਼ੀਨ ਪਹਿਲਾਂ।
ਉਹ ਤੇਰਾ ਬਾਪੂ ਕਹਿੰਦਾ ਸੀ ਕਿਹੜਾ ਬਾਬਾ, ਕਿਹੜਾ ਓਏ?
ਉਹ ਫੋਸੋ ਫੋਸੋ ਬਾਬਾ ਯਾਰ, ਸੁਣਦਾ ਯਾਰ ਇਹ।
ਓ
ਹਾਂ
ਓਏ
ਪਾਪਾ ਯਾਰ,
ਹੋਸੋ
ਦਾੜੀ ਜੀ ਵਾਲਾ ਯਾਰ, ਮੈਂ ਦੇਖਿਆ ਜੇ ਆ ਅੱਜ ਮੋਬਾਈਲ ਫੋਨ 'ਚ ਦੇਖਿਆ।
ਇੱਕ ਮਿੰਟ ਖੜ ਜਾ ਪਾਪਾ। ਓਸ਼ੋ ਆ ਉਹਦਾ ਨਾ, ਓਸ਼ੋ।
ਕਿਹੜਾ ਉਸ
ਖੜ ਜਾ।
ਕਿੱਥੋਂ ਗਿਆਨੇ ਤੋਂ?
ਗਿਆਨੇ ਤੂੰ ਨਹੀਂ ਯਾਰ।
ਓਏ ਯਾਰ ਤਾਇਆ ਯਾਰ, ਉਹੀ ਮਾਰੀ ਜਾਂਦਾ
ਹੋਰ
ਉਹ ਉਹ ਇੱਕ ਮਿੰਟ ਤੂੰ ਚੁੱਪ ਕਰ ਜਾ ਯਾਰ ਮਾੜਾ, ਤੂੰ ਬੋਲ ਤਾਂ ਨਾ।
ਭਕਾਈ।
ਹੈਂ
ਆ ਹੈ ਓਸ਼ੋ, ਓਸ਼ੋ।
ਆਹ ਹਾਲ ਹੈ।
ਇਹ ਉਹ ਬਾਬਾ?
ਹਾਂ, ਬਾਬਾ ਨਹੀਂ ਹੈਗਾ ਯਾਰ ਤਾਇਆ ਯਾਰ, ਤੈਨੂੰ ਕੀ ਸਮਝਾਵਾਂ ਯਾਰ।
ਹੋਰ ਕੌਣ ਹੈ?
ਉਹ ਨੌਲੇਜ ਦਿੰਦਾ ਇਹ, ਨੌਲੇਜ ਮਤਲਬ
ਨੌਲੇਜ ਨਹੀਂ ਯਾਰ, ਬੱਸ 'ਚ ਕਰ ਛੱਡਿਆ, ਬੱਸ 'ਚ ਕਰ ਛੱਡਿਆ ਇਹਨੂੰ ਯਾਰ।
ਕੀ ਹੁੰਦਾ ਕੀ ਆ ਉਹ? ਬੱਸ 'ਚ ਕਾ ਰੱਖਿਆ ਬਾਲਾ ਕਰਨੀ ਵਾਲਾ ਬਾਬਾ।
ਹਾਂ, ਕਰਨੀ ਵਾਲਾ ਕਿੱਥੋਂ ਦਾ ਬਾਬਾ?
ਕਿੱਥੋਂ ਦਾ ਬਾਬਾ ਹੈ?
ਕੀ ਦੱਸ, ਇਹ ਤਾਂ ਵਿਚਾਰਾ ਮਰ ਗਿਆ, ਕੋਈ ਬਾਬਾ ਨਹੀਂ ਇਹ।
ਹੈ ਓਏ, ਸੁਣਦਾ ਨਹੀਂ? ਹੂੰ
ਇਹ ਦੁਨੀਆ ਨੂੰ ਗਿਆਨ ਦਿੰਦਾ ਹੈ, ਕੋਈ ਗੱਲਾਂ ਦੱਸਦਾ ਚੰਗੀਆਂ, ਆਪਾਂ
ਆਹਾ
ਤੂੰ ਮੇਰੀ ਗੱਲ ਸੁਣ,
ਸੁਣ ਲਓ। ਹਾਂ,
ਹਾਂ
ਮਰੇ ਬੰਦੇ ਦਾ ਤੂੰ ਗਿਆਨ ਸੁਣੀ ਨਾ, ਜਿਹੜੇ ਜਿਉਂਦੇ ਭੌਂਕੇ ਤਾਂ ਉਹਨਾਂ ਦੇ ਸੁਣਦੇ ਨਹੀਂ ਤੂੰ, ਉਹਨਾਂ ਦੇ
ਜੇ ਵੀਹ
ਹਾਂ ਹਾਂ
ਤਾਂ ਸੁਣਦੇ ਨਹੀਂ ਤੂੰ।
ਜੇ ਵੀਹ ਸਾਲ ਵੀ ਹੋਰ ਇਹ ਜਿਉਂਦਾ ਰਹਿ ਜਾਂਦਾ ਨਾ, ਅੱਜ ਦੁਨੀਆ ਕਿਤੇ ਦੀ ਕਿਤੇ ਹੁੰਦੀ ਇਹਦੀਆਂ ਗੱਲਾਂ ਸੁਣ ਕੇ।
ਕਿਤੇ ਦੀ ਕਿਤੇ ਹੁੰਦੀ ਨਾ ਹੋਰ।
ਹਾਂ
ਆਹ ਤੁਹਾਡੇ ਵਰਗੇ ਅਨਪੜ੍ਹ ਟੱਬਰਾਂ ਐ ਨਹੀਂ ਮੱਥਾ ਮਾਰਦੇ ਸੀ, ਕਦੇ ਖੇਤ ਪੀ ਲਿਆ।
ਮੇਰੇ ਸਾਲਾ ਲੈ ਲੈ ਆ ਪਾ ਦੇ ਲੈ ਆ
ਇਹਦਾ ਮੂਹਰੇ ਬੋਲਣ ਲੱਗ ਗਿਆ ਯਾਰ, ਮੂਹਰੇ ਬੋਲਣ
ਓ ਯਾਰ ਮੈਨੂੰ ਨਾ
ਐ ਸਦਕੇ
ਲੱਗ ਗਿਆ ਯਾਰ,
ਬੁਲਾਓ ਯਾਰ।
ਲੈ।
ਬੋਲਦਾ ਮੂਹਰੇ, ਉਹ ਮੂਹਰੇ ਬੋਲਦਾ ਨਹੀਂ ਯਾਰ, ਆ ਆਏ ਮੂਹਰੇ ਬੋਲਦਾ ਲੈ ਹੈ।
ਓਏ ਓਏ ਨਾ ਜਵਾਕ ਦੇ ਨਾ ਮਾਰੀ। ਓਏ ਕਾਹਨੂੰ, ਓ ਕਾਹਨੂੰ ਰੱਬੇ। ਹੈਂ ਹਾਂ ਮੇਰਾ ਜਮੀ ਹੱਥੋਂ ਗਿਆ ਜਵਾਕ ਜਾਂ।
ਹਾਂ, ਦੇਖ ਲੈ ਲੈ। ਹਾਂ, ਉਹ ਜਿਹੜਾ ਨਿੱਕਾ ਜਿਹਾ ਹੁੰਦਾ ਪਾਇਆ ਸੀ, ਆਹ ਦਿਨ ਦੇਖਣੇ ਆ ਗਏ ਹੈ।
ਮੇਰੇ ਸਾਲਾ ਦਾ ਪਾਲਦੇ ਆ ਸਾਰੇ ਨਿੱਕੇ ਹੀ ਹੁੰਦੇ ਆ, ਵੱਡਾ ਕਿਹਨੂੰ ਪਾਲਦੇ ਹੁੰਦੇ ਆ।
ਹਾਂ, ਉਹੀ ਤਾਂ ਗੱਲ ਆ।
ਚੱਲ ਕੋਈ ਨੀ, ਲੜਿਆ ਨਾ ਕਰੋ ਮੇਰੇ ਸਾਲਾ ਦਾ ਕਾਹਨੂੰ।
ਓਏ ਛੋਰਾ, ਓਏ ਮੇਰੀ ਗੱਲ ਸੁਣ, ਪਸ਼ੂ ਭੁੱਖੇ ਮਰਦੇ ਦੀਂਦੇ ਨਹੀਂ?
ਹਾਂ ਦੱਸ। ਹੂੰ
ਹਾਂ
ਮੈਂ ਤਾਂ ਖੇਤ ਜਾਂਦਾ ਹਾਂ, ਉੱਥੇ ਹੀ ਰਹਿ ਤੂੰ, ਤੇਰੇ ਨਾਲ ਤੋਂ ਹੀ ਚੰਗਾ।
ਕਿਉਂ ਚੰਗਾ ਕਿਵੇਂ ਤੇ ਹਰਾ ਕੌਣ ਪੱਟੂਗਾ? ਜਾਂ ਪਸ਼ੂ ਵੇਚ ਦਿੰਦੇ ਆ ਫਿਰ। ਹਾਂ ਲੈ ਲੈ ਲੈ, ਦੇਖ ਤਾਂ ਲੈ।
ਮੇਰੇ ਸਾਲਾ ਦਾ ਹੈ ਬਾਹਲੀ ਆਕੜਾ ਜਵਾਕਾਂ ਆ। ਆਪਣੇ ਤਾਂ ਬੜੀ ਜੁੱਤੀ ਫੇਰ ਦਿੰਦੇ ਬਾਪੂ ਵਰਗੇ ਤੇ ਝੱਲਣ ਸ਼ਕਤੀ ਨਹੀਂ ਰਹੀ ਨਾ।
ਹਾਂ ਲੈ, ਕੁੱਟ ਕੁੱਟ ਕੇ ਕੰਮ ਕਰਾਉਂਦੇ ਰਹੇ ਆ ਹੈ।
ਹਾਂ ਹਾਂ ਮੇਰੇ ਸਾਲਾ ਚੱਲ ਕੋਈ ਨਹੀਂ ਫਿਰ ਹੁਣ ਜਿਹੜਾ ਕੁ ਹੋ ਗਿਆ ਜਵਾਕਾਂ ਨੂੰ ਇਹ ਹੱਥੋਂ ਨਿਕਲ ਜੂਗਾ, ਪਰ ਐ ਮੇਰੇ ਕੋਲ ਇਹਦੇ ਮੇਰੇ ਸਾਲੇ ਦੇ ਕੋਈ ਲੱਤ ਚ ਪਾ ਦੇ ਰੱਸਾ।
ਪਾਉਣਾ ਪਊਗਾ ਜਾਂ ਕਿਸੇ ਬਾਬੇ ਬੂਬੇ ਕੋਲ ਹੀ ਜਾ ਆਉਣਾ, ਤਵੀਤ ਧਾਗਾ ਕਰਾ ਲਿਆਉਣੇ ਆ ਹੈ ਕਿਸੇ ਬੋਤ।
ਹੈਂ ਉਸੇ ਕੋਲੇ ਜਾ ਆਉਣੇ ਆ, ਉਸੋ ਕੋਲੇ ਉਸੋ ਕੋਲੇ ਜਾ ਆਉਣੇ ਆ।
ਉਹ ਚੱਲ ਵੜ, ਕਿਸੇ ਮੈਂਬਰ ਪੰਚਾਇਤ ਨੂੰ ਲੈ ਚੱਲਦੇ ਆਪਾਂ, ਸਰਪੰਚ ਨੂੰ ਲੈ ਚੱਲਦੇ ਨਾਲ ਹੈ।
ਹੈਂ ਮੈਂ ਲੈ ਜੂ ਮੈਂਬਰ ਨੂੰ ਤਾਂ।
ਲੈ ਜੀ ਜਾਏਗੀ ਜਾਣ ਪਛਾਣ, ਬਸ ਲੈ ਚੱਲਦੇ ਤੜਕੇ।
ਹਾਂ ਸਰਪੰਚ ਨਾਲ ਕਰ ਲੂੰ ਗੱਲ ਮੈਂ ਆਪੇ। ਹੈਂ ਕੋ ਕੋਈ ਨਹੀਂ।
ਹਾਂ, ਜੈ ਵੀਰ ਬਣ ਕੇ ਯਾਰ, ਹੋਰ ਕਰਾ ਕੰਮ ਵੀਰ ਬਣ ਕੇ ਚੰਗਾ। ਹਾਂ, ਇਹਦਾ ਗੋਡੇ ਤੇ ਮਸਲਾ ਸੀ,
ਤੇ ਆ ਮੇਰੇ ਸਾਲਾ ਤੇਲ ਜਾ ਕਾਹਦਾ ਰੱਖੀ ਬੈਠਾ ਓਏ? ਮੈਨੂੰ ਦੇ ਦੇ ਮੇਰੇ ਸਾਲਾ ਦਾ, ਮੇਰਾ ਵੀ ਬੜਾ ਮੇਰਾ
ਇਹਦਾ ਬੜਾ ਗੁਣਾਕਾਰੀ ਤੇਲ ਆ, ਅੰਗੂਰਾਂ ਦਾ ਤੇਲ ਆ, ਅੰਗੂਰਾਂ ਦਾ।
ਮੇਰੀ ਸਾਲਾ ਲਿਆਵਾਂ ਫੜ ਕੇ ਅੱਜ ਫਿਰ ਮੋਟਾ। ਹੈਂ ਹੋ ਸੁਣਦਾ ਨਹੀਂ।
ਉਹ ਚੱਲ ਚੰਗਾ ਭਰਾ, ਧੋਣੀ ਵੀ ਨਹੀਂ। ਚੰਗਾ ਫਿਰ ਮੈਂ ਤੜਕੇ ਮਿਲਦਾ ਤੈਨੂੰ।
ਓਏ ਫਿਰ ਐਂ ਕਰੀ, ਫੜੀ ਲਈ।
ਹੈਂ?
ਫੜ ਲੈ ਫੜ ਲੈ, ਨਾਲੇ ਇੱਕ ਜੀਭ ਜਿਹੜੀ ਹੈਗੀ ਹੈ ਕਿ ਹੋਰ ਕਾਸੇ ਹੱਲ ਕਰਾਂ?
ਉਹ ਟਰੈਕਟਰ ਤਾਂ ਹੈ ਨਹੀਂ ਘਰੇ।
ਓਏ ਜੀਭ ਵਾਲੀ ਗੋਲੀ, ਜੀਭ ਵਾਲੀ।
ਤੜਕੇ ਜਾਊਂਗਾ ਤਾਂ ਮੈਂ। ਆ ਮੇਰੇ ਖਿਆਲ ਤੜਕੇ ਚੱਲਦੇ ਆ ਫਿਰ।
ਭੈਣ ਦਾ ਬੋਲਾ ਕਿਹੜਾ ਸੁਣਦਾ। ਓਏ ਟਾਈਮ ਨਾਲ ਆ ਜੀ, ਟਾਈਮ ਨਾਲ।
ਹੈਂ? ਆ ਜਾਊਂਗਾ ਕੋਈ ਨਾ, ਤੜਕੇ ਆਉਣਾ ਮੈਂ ਫਿਰ।
ਨਾਲੇ ਇਹ ਕਹਿੰਦਾ ਦਾਰੂ ਲਿਆਉ ਨਾ, ਇਹ ਕਹਿੰਦਾ ਤੜਕੇ ਆਉਣਾ, ਇਹ ਵੀ ਭੈਣ ਦੇ ਯਾਰ ਸੋਰ ਜਿਹੇ ਦਾ ਕੀ ਹੱਲ ਕਰਗੇ ਯਾਰ, ਅੱਡ ਬੇ ਬਤੱਚ ਪੈ ਗਏ।
ਤੜਕੇ ਆਊਂ ਤੜਕੇ।
ਕਰਾਂ ਕੀ ਤਾਂ ਯਾਰ ਮੈਂ, ਮੰਗਰ ਜਾਵਾਂ ਕਿ ਨਾ ਜਾਵਾਂ ਹੁਣ ਇਹਦੇ? ਚੱਲ ਐਂ ਦੇਖਦੇ ਆ, ਕੋਈ ਚਾਹ ਕਰਕੇ ਪੀਂਦੇ ਆ, ਫਿਰ ਜਾਊਂ ਇਹਦੇ ਮੰਗਰ। ਤਾਂ ਚਾਹ ਕਰਕੇ ਪੀਂਦੇ ਆ ਘੁੱਟ। ਭੈਣ ਸੋਰ ਦੇ ਚੱਕਰਾਂ 'ਚ ਮਿੱਠਾ ਪਾਉਣੀ ਭੁੱਲ ਗਿਆ ਨਾ, ਸੋਰ ਦਾ ਰੋਟੀ ਖਾਂਦਾ ਯਾਰ। ਤਾਂ ਮੈਂ ਕਰਾਂ ਕੀ ਹੱਲ? ਕੋਈ ਸਿਆਣੀ ਬੁੜੀ ਹੋਵੇ ਤਾਂ ਇਹਨੂੰ ਸਮਝਾ ਦੇ, ਬੁਝਾ ਦੇ ਵੀ ਪੁੱਤ ਇਹੋ ਜਿਹਾ ਕੰਮ ਨਹੀਂ ਕਰਦੇ ਹੁੰਦੇ, ਵੀ ਮਾਂ ਪਿਓ ਦੀ ਮੰਨਦੇ ਹੁੰਦੇ ਆ। ਵੀ ਭੈਣਾ ਬਾਬਿਆਂ ਦੇ ਮਗਰ ਲੱਗੀ ਜਾਂਦਾ ਲੈ ਹੈਂ, ਜਿਹੜਾ ਮਾਂ ਪਿਓ ਤੈਨੂੰ ਗਲਤ ਰਾਏ ਦੇਊਗਾ ਨਾ ਪਸ਼ੂਆਂ ਦਾ ਕੋਈ। ਮੈਂ ਹੁਣ ਕੀ ਕੀ ਕਰਾਂ ਯਾਰ, ਹੈਂ? ਸ਼ੋਰ ਦੇ ਦਾ ਵੀ ਹੱਲ ਕਰਨਾ ਪਊ ਕੋਈ ਨਾ। ਆਟਾ ਉਟਾ ਪਾਇਆ ਇਹਨਾਂ ਨੂੰ ਤੜਕੇ ਉਮੀਰ ਕੀ ਕਰਗੇ ਯਾਰ। ਇੱਧਰ ਨਹੀਂ ਚ ਤਾਂ ਨਹੀਂ ਗਿਆ ਹੁਣ, ਨਹੀਂ ਚ ਦੇਖ ਲਗੇ। ਓਏ ਸੁਰਾ, ਓਏ ਓਏ ਕਿੱਧਰ ਨਿਕਲਿਆ ਸੁਰਾ?
ਬੁੜੇ ਜਿਹੇ ਨੇ ਵੀ ਖੋਲੇ ਵਾਲੇ ਰੱਖ ਲੈ, ਕੋਈ ਸੀਰੀ ਸੂਰੀ ਲਾ ਲਾ।
ਉਹ ਕਿਵੇਂ ਗੁਰੀ?
ਵਧੀਆ ਜੀ ਵਧੀਆ, ਹੋ ਠੀਕ ਆ?
ਠੀਕ ਹੈ ਠੀਕ ਹੈ, ਵਧੀਆ। ਬਹਿ ਹੀ ਜਾ ਯਾਰ।
ਕਿੱਧਰ ਫਿਰਦਾ ਹੈ?
ਕਿਧਰੇ ਨਹੀਂ, ਬਸ ਇਧਰੋਂ ਘਰੋਂ ਲੜ ਕੇ ਆਇਆਗਾ ਹੁਣ।
ਹਾਂ,
ਮੇਰੇ ਵਾਲਾ ਪਾਪਾ ਮਗਰ ਪੈ ਗਿਆ ਅੱਜ ਫੇਰ ਮੇਰੇ।
ਕੀ ਗੱਲ ਹੋ ਗਈ?
ਗੱਲ ਤਾਂ ਕੀ ਹੋਣੀ ਹੈ, ਮੇਰਾ ਤਾਇਆ ਆ ਜਾਂਦਾ ਹੈ, ਨਾ ਤਾਂ ਉਹਨੂੰ ਕੁਛ ਸੁਣਦਾ ਹੈਗਾ, ਉਹੀ ਉਹ ਗੱਲਾਂ ਕਹੀ ਜਾਂਦਾ ਕਿ ਤੁਹਾਡਾ ਜਵਾਕ ਵਿਗੜ ਗਿਆ, ਇਹਨੂੰ ਵਿਆਹ ਦੇ, ਐਂ ਕਰਦੇ ਅਖੇ ਓਸ਼ੋ ਸੁਣਦਾ। ਪਹਿਲਾਂ ਉਹਨਾਂ ਨੂੰ ਐਂ ਨਹੀਂ ਪਤਾ ਓਸ਼ੋ ਹੁੰਦਾ ਕੀ ਹੈ।
ਉਹ ਯਾਰ ਉਹਨਾਂ ਉਹ ਤਾਂ ਅਨਪੜ੍ਹ ਹੈਗੇ ਆ, ਤੂੰ ਕਾਹਤੋਂ ਮੱਥਾ ਮਾਰਦਾ? ਆਪਾਂ ਪੜ੍ਹੇ ਲਿਖੇ ਹੈਗੇ, ਤੂੰ ਮੇਰੇ ਕੋਲੇ ਆਇਆ ਕਰ ਬਾਹਰ, ਜਦੋਂ ਗੱਲਾਂ ਬਾਤਾਂ ਕਰਦੇ ਹੁੰਦੇ ਆ।
ਪੜ੍ਹੇ ਲਿਖੇ ਹੈ। ਹੁਣ ਓਸ਼ੋ ਨੇ ਕਿਹਾ ਵੀ ਜਦੋਂ ਜੰਮਣਾ ਮਰਨਾ ਆਪਣੇ ਹੱਥ 'ਚ ਨਹੀਂ, ਫਿਰ ਕੰਮ ਵੀ ਆਪਣੇ ਹੱਥ 'ਚ ਨਹੀਂ।
ਹਾਂ,
ਮੈਂ ਤਾਂ ਇਹ ਚੀਜ਼ਾਂ 'ਚੋਂ ਦੂਰ ਜਾ ਚੁੱਕਿਆ ਬਹੁਤ ਜ਼ਿਆਦਾ।
ਓਏ ਉਹ ਓਏ ਉਹਨਾਂ ਦੇ ਸਮਝ 'ਚ ਨਹੀਂ ਆਉਂਦੀ ਗੱਲ ਇਹ, ਤਾਂ ਕਰਕੇ ਮੈਂ ਤੈਨੂੰ ਕਹਿਣਾ ਨਾ ਤੂੰ ਮੇਰੇ ਕੋਲੇ ਆ ਜਾਇਆ ਕਰ।
ਉਹ ਮੈਂ ਕੱਪੜੇ ਚੱਕ ਲਿਆ ਤੁਹਾਡੇ ਵਾਲੇ ਕੋਠੇ 'ਚ ਧਰਤੇ ਯਾਰ।
ਚੱਲ ਐਂ ਕਰ ਫਿਰ ਤੂੰ, ਮੈਂ ਨੀਰਾ ਨੂਰਾ ਵੜਦਾ ਤੇ ਆਥਣ ਦੀ ਰੋਟੀ ਮੈਂ ਉੱਥੇ ਹੀ ਲੈ ਕੇ ਆ ਜਾਊਂਗਾ, ਤੇ ਤੂੰ ਚਾਰ ਕੁ ਦਿਨ ਤੂੰ ਘਰੇ ਨਾ ਜਾਈਂ ਹੁਣ।
ਘਰੇ ਕੀ ਨਾ ਜਾਈ ਡੱਕ ਕੇ ਉਹ ਤੇ ਮੇਰੇ ਵਾਲਾ ਤਾਇਆ ਆ ਹੁਣ ਤਾਂ ਗੋਲੀਆਂ ਲੈਣ ਬਾਗੇ ਹੋਣਗੇ, ਜਲੂਸ ਕੱਢਣਗੇ ਪਿੰਡ 'ਚ ਫੁੱਲ। ਦਾਰੂ ਕੱਲ ਪੀ ਪੀ ਕੇ ਆਏ ਆ, ਰਾਤ ਆਏ ਇੱਕ ਵਜੇ।
ਅੱਛਾ ਜੀ,
ਲੈ ਕੀ ਕਰਾਂ, ਗੇਟ ਖੁੱਲਾ ਪਿਆ ਰਹਿੰਦਾ।
ਅੱਛਾ ਜੀ। ਉਹ ਯਾਰ ਤੂੰ ਬਾਹਰ ਡਾ ਕੇ ਪੈ ਜਾ ਕਰ, ਜਦੋਂ ਆਉਂਦਾ ਹੁੰਦਾ ਬਾਹਰ ਖੋਲ ਦਿਆ ਕਰ ਯਾਰ।
ਰੋਟੀ ਮੰਗਦਾ ਕੇ ਥਾਲ 'ਚ ਪਾ ਕੇ ਲਿਆ ਕੇ ਦਿਓ, ਇੱਕ ਵਜੇ ਠਾਲੂਗਾ।
ਫਿਰ ਇਹ ਤਾਂ ਯਾਰ ਮਾੜੀ ਗੱਲ ਆ ਉਹਦੀ ਯਾਰ। ਫਿਰ ਤੂੰ ਐਂ ਕਰ ਯਾਰ, ਮੇਰੀ ਗੱਲ ਤੂੰ ਤੂੰ ਜਾ ਤੇ ਮੈਂ ਆਥਣ ਦੀ ਰੋਟੀ ਲੈ ਕੇ ਆਉਣਾ ਉੱਥੇ।
ਚੱਲ ਮੈਂ ਜਾਨਾ ਯਾਰ ਫਿਰ। ਠੀਕ ਹੈ ਠੀਕ ਹੈ, ਆ ਜਾ।
ਚੰਗਾ, ਨਾਲੇ ਮੈਂ ਦੋ ਤਿੰਨ ਕੰਮ ਜਿਹੇ ਆ ਮੇਰੇ ਕੋਲੇ ਤੇ ਉਹ ਨਿਬੇੜਦਾ।
ਚੰਗਾ ਚੰਗਾ।
ਚੰਗਾ। ਠੀਕ।